ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜਿਹੜਾ ਉਮੀਦਵਾਰ ਖੜਾ ਨੌਜਵਾਨ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਸੂਝਵਾਨ ਤੇ ਪੜ੍ਹਿਆ ਲਿਖਿਆ ਨੌਜਵਾਨ ਹੈ ਇਹ। ਪਿੰਡ ਦੇ ਕੰਮ, ਹਰ ਕੰਮ ਵਿੱਚ ਪਹਿਲਾਂ ਤੋਂ ਹੀ ਸਾਂਝੇ ਕੰਮਾਂ ਨੂੰ ਲਗਾਤਾਰ ਕੰਮ ਕਰਦਾ ਆ ਰਿਹਾ ਹੈ। ਕਿਸੇ ਵੀ ਤਰ੍ਹਾਂ ਦੇ, ਚਾਹੇ ਉਹ ਅਮੀਰ ਹੈ ਚਾਹੇ ਗਰੀਬ ਹੈ, ਹਰ ਦੇ ਕੰਮ ਨੂੰ ਆਪਦੇ ਪਹਿਲ ਦੇ ਆਧਾਰ 'ਤੇ ਲੈਂਦਾ ਹੈ। ਆਪਦੇ ਤੌਰ 'ਤੇ ਪੂਰਨ ਤੌਰ 'ਤੇ ਇਹ ਸਰਪੰਚੀ ਦੇ ਲਾਇਕ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ।
ਪਿੰਡ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡ ਵਾਲਿਆਂ ਨੂੰ ਇਹੀ ਕਹਿੰਦੇ ਵੀ ਵਧੀਆ ਵਧੀਆ ਤੋਂ ਵਧੀਆ ਜਿਹੜਾ ਸੂਝਵਾਨ ਬੰਦਾ ਹੈ, ਉਹਨੂੰ ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰੋ, ਤਾਂ ਕਿ ਜੇ ਪਿੰਡ ਦੇ ਬਣਦੇ ਕੰਮ ਨੇ, ਰਹਿੰਦੇ ਅਧੂਰੇ ਕੰਮ ਨੇ, ਉਹ ਪੂਰੇ ਅੱਗੇ ਹੋ ਸਕਣ। ਅੱਗੇ ਤੋਂ ਵੱਧ ਤੋਂ ਵੱਧ ਕੰਮ ਕਰਨ ਦੀ ਸਮਰੱਥਾ ਰੱਖਦਾ ਹੋਵੇ। ਸਾਡੀ ਤਾਂ ਇਹੀ ਬੇਨਤੀ ਹੈ ਜੀ, ਲੋਕਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾਈਆਂ ਜਾਣ।
ਕੀ ਨਾਮ ਵੀਰ ਆਪਣਾ?
ਅਰਸ਼ਦੀਪ ਸਿੰਘ ਪੂਣੀਆਂ ਜੀ।
ਤੁਸੀਂ ਵੋਟਾਂ ਦੇ ਵਿੱਚ ਖੜੇ ਹੋ, ਕਿਹੜੇ ਅਜਿਹੇ ਮੁੱਦੇ ਨੇ ਪਿੰਡ ਦੇ ਵੀ ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰੋਗੇ ਜਾਂ ਕਿਸ ਆਧਾਰ ਤੇ ਤੁਹਾਨੂੰ ਲੋਕ ਵੋਟ ਪਾਉਣਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਧੂਰੀ ਪਿੰਡ ਦੀ ਸੰਗਤ ਨੂੰ ਅਪੀਲ ਕਰਦਾ ਕਿ ਮੈਨੂੰ ਵੋਟ ਪਾ ਕੇ ਕਾਮਯਾਬ ਕਰੋ। ਜੇਕਰ ਮੈਂ ਸਰਪੰਚ ਬਣਦਾ ਤਾਂ ਪਿੰਡ ਦੀ ਸਰਪੰਚੀ ਸੱਥਾਂ ਤੋਂ ਚੱਲੂਗੀ, ਨਾ ਕਿ ਕਿਸੇ ਸਰਪੰਚ ਦੇ ਘਰ ਤੋਂ। ਲੋਕਾਂ ਦੇ ਕੰਮ, ਜਿਵੇਂ ਅੱਜ ਵੋਟ ਮੰਗਣ ਵਾਸਤੇ ਲੋਕਾਂ ਦੇ ਘਰ ਘਰ ਜਾ ਰਿਹਾ, ਇਸੇ ਤਰ੍ਹਾਂ ਹੀ ਲੋਕਾਂ ਦੇ ਘਰ ਜਾ ਕੇ ਹੀ ਕੰਮ ਕਰਾਂਗੇ। ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਦਿੱਤਾ ਜਾਵੇ।